ਇਸ ਗੱਲ ਨੂੰ ਵਾਪਰਿਆਂ ਅਨੇਕਾਂ ਵਰ੍ਹੇ ਬੀਤ ਚੁੱਕੇ ਨੇ। ਨੀਲੇ ਸਾਗਰ ਦੇ ਨੇੜੇ ਇੱਕ ਰਾਜਕੁਮਾਰ ਰਹਿੰਦਾ ਸੀ। ਉਹ ਹਰ ਸਾਲ ਨਾਲ ਲੱਗਦੇ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਜਾਂਦਾ। ਜੰਗਲ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਝੀਲਾਂ ਸਨ, ਸਰੋਵਰ ਸਨ। ਦੂਰ ਦੁਰਾਡਿਓਂ ਪੰਛੀ ਉੱਥੇ ਆਉਂਦੇ, ਆਨੰਦ ਮਾਣਦੇ। ਸ਼ਿਕਾਰ ਖੇਡਦਿਆਂ ਹੋਇਆਂ ਇੱਕ ਵਾਰ ਰਾਜਕੁਮਾਰ ਦਾ ਤੀਰ ਹੰਸਾਂ ਦੀ ਇੱਕ ਟੋਲੀ ਦੇ ਵਿੱਚ ਜਾ ਵੱਜਿਆ ਤੇ ਇੱਕ ਹੰਸ ਨੂੰ ਲੱਗਾ ਤੇ ਉਹ ਜ਼ਖਮੀ ਹੋ ਕੇ ਜ਼ਮੀਨ ਤੇ ਡਿੱਗ ਪਿਆ। ਰਾਜਕੁਮਾਰ ਉਹਨੂੰ ਮਾਰਨ ਵਾਲਾ ਸੀ ਕਿ ਹੰਸ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਰਾਜਕੁਮਾਰ ਨੂੰ ਉਹਦੇ ਉੱਤੇ ਤਰਸ ਆ ਗਿਆ। ਉਹ ਉਹਨੂੰ ਚੁੱਕ ਕੇ ਆਪਣੇ ਮਹਿਲ ਦੇ ਵਿੱਚ ਲੈ ਆਇਆ। ਅਗਲੀ ਸਵੇਰ ਫੇਰ ਉਹ ਸ਼ਿਕਾਰ ਖੇਡਣ ਵਾਸਤੇ ਜਦੋਂ ਗਿਆ ਤੇ ਉਹਦੇ ਜਾਂਦੇ ਸਾਰ ਜ਼ਖਮੀ ਹੰਸ ਨੇ ਆਪਣੇ ਖੰਭ ਝਾੜੇ ਤੇ ਇੱਕ ਸੋਹਣੀ ਜਿਹੀ ਕੁੜੀ ਦਾ ਰੂਪ ਧਾਰ ਲਿਆ। ਉਸ ਕੁੜੀ ਨੇ ਰਾਜਕੁਮਾਰ ਲਈ ਰੋਟੀ ਪਕਾਈ ਤੇ ਸਲੀਕੇ ਦੇ ਨਾਲ ਮੇਜ਼ ਦੇ ਉੱਤੇ ਸਜਾ ਕੇ ਰੱਖ ਦਿੱਤੀ। ਫਿਰ ਉਹ ਹੰਸ ਬਣ ਕੇ ਬਹਿ ਗਈ। ਕੁਝ ਚਿਰ ਪਿੱਛੋਂ ਜਦੋਂ ਰਾਜਕੁਮਾਰ ਸ਼ਿਕਾਰ ਤੋਂ ਪਰਤਿਆ ਤੇ ਉਹਨੇ ਦੇਖਿਆ ਕਿ ਉੱਥੇ ਮੇਜ਼ ਉੱਤੇ ਖਾਣਾ ਲੱਗਿਆ ਪਿਆ। ਉਹ ਸੋਚਣ ਲੱਗ ਪਿਆ ਕਿ ਇਹ ਖਾਣਾ ਕਿੱਥੋਂ ਆ ਗਿਆ। ਜਦੋਂ ਉਹਨੇ ਖਾਣਾ ਖਾਧਾ, ਉਹਨੂੰ ਬਹੁਤ ਸਵਾਦ ਲੱਗਾ। ਦੂਜੇ ਦਿਨ ਤੜਕੇ ਫੇਰ ਉਸੇ ਤਰੀਕੇ ਨਾਲ ਹੋਇਆ। ਤੀਜੇ ਦਿਨ ਰਾਜਕੁਮਾਰ ਆਪਣੇ ਮਹਿਲ ਤੋਂ ਬਾਹਰ ਆਇਆ ਤੇ ਇੱਕ ਦਰਖਤ ਦੇ ਓਹਲੇ ਲੁਕ ਗਿਆ। ਉਹ ਇਹ ਜਾਣਨਾ ਚਾਹੁੰਦਾ ਸੀ ਕਿ ਵੀ ਆਖਰ ਉਹਦੇ ਪਿੱਛੋਂ ਉਹਦੇ ਮਹਿਲ ਦੇ ਵਿੱਚ ਆਉਂਦਾ ਕੌਣ ਹੈ, ਰੋਟੀ ਕੌਣ ਪਕਾਉਂਦਾ ਹੈ। ਜਿਵੇਂ ਹੀ ਉਹ ਰਾਜਕੁਮਾਰ ਬਾਹਰ ਨਿਕਲਿਆ, ਹੰਸ ਫੇਰ ਕੁੜੀ ਬਣ ਗਿਆ ਤੇ ਉਹਨੇ ਰੋਟੀ ਤਿਆਰ ਕਰ ਦਿੱਤੀ। ਕੰਮ ਕਰਦੀ ਦਾ ਖੜਾਕ ਸੁਣ ਕੇ ਰਾਜਕੁਮਾਰ ਪੋਲੇ ਪੋਲੇ ਪੈਰ ਰੱਖਦਾ ਹੋਇਆ ਅੰਦਰ ਆ ਗਿਆ। ਰਾਜਕੁਮਾਰ ਨੂੰ ਦੇਖਦੇ ਸਾਰ ਕੁੜੀ ਨੇ ਫੇਰ ਹੰਸ ਦਾ ਰੂਪ ਲੈ ਲਿਆ। ਹੁਣ ਰਾਜਕੁਮਾਰ ਨੂੰ ਸਾਰੀ ਗੱਲ ਸਮਝ ਆ ਗਈ ਸੀ। ਕੁਝ ਦਿਨਾਂ ਦੇ ਮਗਰੋਂ ਰਾਜਕੁਮਾਰ ਨੇ ਉਸ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਹੁਣ ਉਹ ਦੋਨੋਂ ਜਣੇ ਖੁਸ਼ੀ-ਖੁਸ਼ੀ ਨੀਲੇ ਸਾਗਰ ਦੇ ਕੋਲ ਰਹਿਣ ਲੱਗ ਪਏ। ਘੋੜੇ ਤੇ ਚੜ੍ਹਦੇ, ਬਾਗ ਦੇ ਵਿੱਚ ਜਾਂਦੇ, ਜੰਗਲ ਦੇ ਵਿੱਚ ਸ਼ਿਕਾਰ ਖੇਡਦੇ ਤੇ ਘਰ ਆ ਤੇ ਘਰ ਵਾਪਸ ਆ ਜਾਂਦੇ। ਸਮਾਂ ਬੀਤਦਾ ਗਿਆ ਤੇ ਉਹਨਾਂ ਦੇ ਘਰੇ ਇੱਕ ਪੁੱਤਰ ਨੇ ਜਨਮ ਲੈ ਲਿਆ। ਉਹ ਦੋਨੋਂ ਜਣੇ ਬੱਚੇ ਨੂੰ ਬਹੁਤ ਪਿਆਰ ਕਰਦੇ ਸੀ। ਬਸੰਤ ਰੁੱਤ ਆ ਗਈ। ਇੱਕ ਦਿਨ ਫੇਰ ਹੰਸਾਂ ਦੀ ਡਾਰ ਅਸਮਾਨ ਦੇ ਵਿੱਚ ਵਿਖਾਈ ਦਿੱਤੀ। ਜਿਵੇਂ ਹੀ ਬੁੱਢੇ ਹੰਸ ਨੇ ਥੱਲੇ ਵੇਖਿਆ ਤੇ ਉਹਨੂੰ ਆਪਣੀ ਧੀ ਨਜ਼ਰ ਆ ਗਈ। ਉਸ ਬੁੱਢੇ ਹੰਸ ਨੇ ਜ਼ੋਰ ਦੀ ਆਵਾਜ਼ ਮਾਰੀ ਤੇ ਜਿਹੜੀ ਥੱਲੇ ਕੁੜੀ ਨੇ ਸੁਣ ਲਈ। ਹੰਸ ਨੇ ਉਹਨੂੰ ਆਪਣੇ ਨਾਲ ਚੱਲਣ ਵਾਸਤੇ ਕਿਹਾ, ਪਰ ਕੁੜੀ ਮੰਨੀ ਨਾ।
ਦੂਜੇ ਦਿਨ ਫੇਰ ਉਸ ਡਾਰ ਦੇ ਵਿੱਚ ਉਸ ਕੁੜੀ ਦੀ ਮਾਂ ਵੀ ਆਈ। ਉਸਨੇ ਵੀ ਕੁੜੀ ਨੂੰ ਵਾਪਸ ਘਰ ਪਰਤਣ ਲਈ ਕਿਹਾ। ਮਾਂ ਦੀ ਆਵਾਜ਼ ਸੁਣ ਕੇ ਕੁੜੀ ਥੋੜ੍ਹੀ ਜਿਹੀ ਬੇਚੈਨ ਹੋ ਗਈ। ਉਹਨੇ ਮਾਂ ਨੂੰ ਖੰਭ ਸੁੱਟਣ ਲਈ ਕਿਹਾ। ਖੰਭ ਚੁੱਕਣ ਲਈ ਜਿਵੇਂ ਹੀ ਕੁੜੀ ਅੱਗੇ ਵਧੀ, ਰਾਜਕੁਮਾਰ ਨੇ ਉਹਦਾ ਹੱਥ ਘੁੱਟ ਕੇ ਫੜ ਲਿਆ। ਦੇਰ ਹੁੰਦੀ ਵੇਖ ਹੰਸਾਂ ਦੀ ਡਾਰ ਉੱਡਦੇ ਉੱਡਦੇ ਦੂਰ ਨਿਕਲ ਗਈ। ਕੁੜੀ ਕੁਝ ਪਲਾਂ ਵਾਸਤੇ ਤਾਂ ਆਪਣੇ ਬੱਚੇ ਤੇ ਰਾਜਕੁਮਾਰ ਨੂੰ ਭੁੱਲ ਗਈ ਸੀ। ਜਦੋਂ ਹੀ ਉਹਨੂੰ ਆਪਣੇ ਪਤੀ ਤੇ ਬੱਚੇ ਦੀ ਯਾਦ ਆਈ ਤੇ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਕਿਰਨ ਲੱਗ ਪਏ। ਉਹਨੇ ਰਾਜਕੁਮਾਰ ਦਾ ਹੱਥ ਫੜਿਆ। ਰਾਜਕੁਮਾਰ ਨੇ ਉਹਦੇ ਅੱਥਰੂ ਪੂੰਝੇ ਤੇ ਦੋਨੋਂ ਜਣੇ ਆਪਣੇ ਬੱਚੇ ਦੇ ਨਾਲ ਖੁਸ਼ੀ-ਖੁਸ਼ੀ ਮਹਿਲ ਦੇ ਵਿੱਚ ਵਾਪਸ ਪਰਤ ਆਏ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।